ਪਰ ਲੋਕ ਪੱਥਰਾਂ ਦੀ ਪੂਜਾ ਕਰਦਿਆਂ ਕਰਦਿਆਂ ਜਿਵੇਂ ਹਿਰਦਾ ਵੀ ਪੱਥਰ ਹੀ ਹੋ ਗਿਆ। ਇੱਕ ਵਿਦਵਾਨ ਕਹਿੰਦੇ, जिन्हें महसूस इंसानों के रंजो गम नहीं होते, वो इंसान भी पत्थरों से कम नहीं होते। ਜਿਸ ਬੰਦੇ ਨੂੰ ਦੂਜੇ ਦਾ ਦੁੱਖ ਮਹਿਸੂਸ ਨਾ ਹੁੰਦਾ ਹੋਵੇ, ਉਸ ਬੰਦੇ ਦੇ ਉੱਤੇ ਮੋਹਰ ਲਾ ਦੇਣੀ ਚਾਹੀਦੀ ਹੈ, ਬੰਦਾ ਪੱਥਰ ਹੈ, ਕਿਉਂਕਿ ਉਹਨੂੰ ਕੋਈ ਫਰਕ ਨਹੀਂ ਪੈਂਦਾ ਕਿਸੇ ਦੇ ਦੁੱਖ ਨਾਲ, ਕਿਸੇ ਦੀ ਤਕਲੀਫ ਨਾਲ, ਕਿਸੇ ਦੇ ਸੁੱਖ ਨਾਲ। ਚਾਈਨਾ ਦੇ ਵਿੱਚ ਇੱਕ ਬੌਧ ਧਰਮ ਦਾ ਸੰਤ ਸੀ, ਪਹਾੜੀ ਦੇ ਉੱਤੇ ਰਹਿੰਦਾ ਸੀ ਤੇ ਕਥਾ ਕਰਦਾ ਸੀ ਰੋਜ਼। ਕਥਾ ਬੜੀ ਸੋਹਣੀ ਕਰਦਾ ਸੀ। ਜਿੱਥੇ ਆਮ ਮਨੁੱਖ ਸੁਣਨ ਵਾਸਤੇ ਆਉਂਦੇ ਸਨ ਨਾ, ਤੇ ਉੱਥੋਂ ਦਾ ਰਾਜਾ ਵੀ ਆਉਂਦਾ ਸੀ ਕਥਾ ਸੁਣਨ ਵਾਸਤੇ। ਇੱਕ ਮੰਦਰ ਬਣਦਾ ਪਿਆ ਸੀ ਮਹਾਤਮਾ ਬੁੱਧ ਦਾ। ਇੱਕ ਦਿਨ ਇਹ ਸੰਤ, ਸੰਗਤ ਸਾਹਮਣੇ ਬੈਠੀ ਹੋਈ ਤੇ ਪਿੱਛੇ ਬਹੁਤ ਸਾਰੇ ਪੱਥਰ ਪਏ ਹੋਏ ਸਨ, ਕਿਉਂਕਿ ਮੰਦਰ ਬਣਦਾ ਪਿਆ ਸੀ। ਸੰਗਤ ਵੱਲ ਮੂੰਹ ਨਾ ਕਰਕੇ ਤੇ ਪੱਥਰਾਂ ਵੱਲ ਇਸਨੇ ਮੂੰਹ ਕੀਤਾ ਹੋਇਆ। ਜਿਵੇਂ ਸਾਹਮਣੇ ਸੰਗਤ ਬੈਠੀ ਹੈ, ਪਿੱਛੇ ਪੱਥਰ ਪਏ ਨੇ, ਪੱਥਰਾਂ ਵੱਲ ਮੂੰਹ ਕਰਕੇ ਤੇ ਕਥਾ ਕਰੇ ਪਿਆ। ਸਾਰੇ ਬੜੇ ਹੈਰਾਨ ਸਨ, ਸੰਗਤ ਤਾਂ ਇਧਰ ਬੈਠੀ ਹੋਈ ਹੈ, ਇਹਨੇ ਮੂੰਹ ਪਿੱਛੇ ਕੀਤਾ ਹੋਇਆ ਪੱਥਰਾਂ ਵੱਲ, ਇਹਦੇ ਪੱਥਰਾਂ ਨੂੰ ਕਥਾ ਸੁਣਾਉਂਦਾ ਪਿਆ। ਬਾਕੀ ਤਾਂ ਕਿਸੇ ਦੀ ਹਿੰਮਤ ਨਾ ਹੋਈ। ਰਾਜੇ ਨੇ ਪੁੱਛ ਲਿਆ, ਕਹਿੰਦੇ ਮੈਂ ਸੁਣਿਆ ਤੇ ਸੀ ਕਿ ਸੰਤ ਜਿਹੜੇ ਹੁੰਦੇ ਨਾ, ਇਹ ਪਾਗਲ ਹੁੰਦੇ ਨੇ, ਪਰ ਅੱਜ ਤਾਂ ਸਬੂਤ ਵੀ ਮਿਲ ਗਿਆ, ਤੈਨੂੰ ਦੇਖਿਆ ਲੋਕ ਇੱਧਰ ਬੈਠੇ ਨੇ, ਤੂੰ ਪੱਥਰਾਂ ਨੂੰ ਕਥਾ ਸੁਣਾਉਂਦਾ ਪਿਆ ਮੈਂ। ਦੁਨੀਆ ਨੇ ਸੰਤਾਂ ਨੂੰ ਪਾਗਲ ਹੀ ਸਮਝਿਆ। ਮਹਾਰਾਜ ਬਾਣੀ ਵਿੱਚ ਕਹਿੰਦੇ ਨਾ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤਾਂ ਦੇ ਨਾਲ ਤੇ ਸੰਸਾਰੀਆਂ ਦੇ ਨਾਲ ਆਪਸ ਵਿੱਚ ਤਾਲਮੇਲ ਨਹੀਂ ਬੈਠਦਾ।
ਕਿਉਂਕਿ ਭਗਤ ਦੀ ਜਿਹੜੀ ਸੋਚ ਹੁੰਦੀ ਹੈ ਨਾ, ਉਹ ਦੁਨੀਆ ਤੋਂ ਉੱਪਰ ਹੁੰਦੀ ਹੈ। ਜਿਹੜੀ ਦੁਨੀਆ ਦੀ ਸੋਚ ਹੈ, ਉਹ ਵਿਚਕਾਰਲੇ ਦਰਮਿਆਨਾ ਸਾਈਜ਼ ਦੀ ਹੈ। ਇੱਕ ਪਾਗਲ ਤਬਕਾ ਵੀ ਹੁੰਦਾ ਹੈ ਜੋ ਦੁਨੀਆ ਦੀ ਸੋਚ ਤੋਂ ਨੀਵੀਂ ਸੋਚ ਰੱਖਦਾ ਹੈ। ਪਾਗਲ ਦੁਨੀਆ ਤੋਂ ਨੀਵੀਂ ਸੋਚ ਰੱਖਦਾ ਹੈ, ਸੰਤ ਦੁਨੀਆ ਤੋਂ ਉੱਚੀ ਸੋਚ ਰੱਖਦਾ। ਤਾਂ ਦੁਨੀਆ ਦਾ ਤਾਲਮੇਲ ਨਾ ਪਾਗਲਾਂ ਨਾਲ ਬੈਠਦਾ ਹੈ ਤੇ ਨਾ ਸੰਤਾਂ ਦੇ ਨਾਲ ਬੈਠਦਾ। ਤੋ ਪਾਗਲ ਤੇ ਪਾਗਲ ਹੈ ਹੀ ਹੈ, ਦੁਨੀਆ ਨੇ ਸੰਤਾਂ ਨੂੰ ਵੀ ਪਾਗਲ ਕਹਿ ਦਿੱਤਾ, ਇਹ ਪਾਗਲ ਨੇ। ਤਾਲਮੇਲ ਨਹੀਂ ਬੈਠਦਾ। ਕਿਧਰੇ ਕਿਸੇ ਸੰਤ ਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕਰ ਦਿੱਤਾ ਜਾਂਦਾ ਹੈ, ਕਿਸੇ ਦੇ ਸਿਰ ਤੇ ਆਰਾ ਰੱਖ ਕੇ ਉਹਦੇ ਦੋ ਟੁਕੜੇ ਕਰ ਦਿੱਤੇ ਜਾਂਦੇ ਨੇ, ਕਿਸੇ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਜਾਂਦਾ ਹੈ, ਕਿਸੇ ਨੂੰ ਰੂਈ ਵਿੱਚ ਲਪੇਟ ਕੇ ਸਾੜ ਦਿੱਤਾ ਜਾਂਦਾ ਹੈ, ਕਿਸੇ ਦਾ ਬੰਦ-ਬੰਦ ਕੱਟ ਦਿੱਤਾ ਜਾਂਦਾ ਹੈ, ਕਿਸੇ ਦਾ ਖੋਪੜ ਉਤਾਰ ਦਿੱਤਾ ਜਾਂਦਾ। ਕਿਉਂ? ਤਾਲਮੇਲ ਨਹੀਂ ਬੈਠਦਾ ਆਪਸ ਦੇ ਵਿੱਚ। ਦੁਨੀਆ ਨੇ ਅਕਸਰ ਸੰਤਾਂ ਨੂੰ ਪਾਗਲ ਕਰਾਰ ਦੇ ਕੇ ਤੇ ਬਾਹਰ ਕੱਢ ਦਿੱਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜਦੋਂ ਜਾਂਦੇ ਸਨ, ਕੋਈ ਪੱਥਰ ਮਾਰਦਾ ਹੈ, ਕੋਈ ਬੇਤਾਲਾ ਆਖਦਾ ਹੈ, ਕੁਰਾਹੀਆ ਆਖਦਾ ਹੈ, ਸ਼ੁਦਾਈ ਆਖਦਾ ਹੈ। ਕੋਈ ਆਖੇ ਪੂਤਨਾ ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਕਿਉਂ? ਤਾਲਮੇਲ ਨਹੀਂ ਸੀ ਬੈਠਦਾ ਆਪਸ ਦੇ ਵਿੱਚ। ਉਹਨੇ ਆਖਿਆ, ਮੈਂ ਸੁਣਿਆ ਤੇ ਸੀ ਕਿ ਸੰਤ ਪਾਗਲ ਹੁੰਦੇ ਨੇ, ਅੱਜ ਤੇ ਤੈਨੂੰ ਵੇਖ ਵੀ ਲਿਆ। ਲੋਕ ਇੱਧਰ ਬੈਠੇ ਨੇ, ਤੂੰ ਪੱਥਰਾਂ ਨੂੰ ਕਥਾ ਸੁਣਾਉਂਦਾ ਪਿਆ, ਕੁਛ ਕਾਰਨ ਤੇ ਦੱਸ ਨਾ, ਲੋਕ ਤਾਂ ਇੱਧਰ ਬੈਠੇ ਨੇ। ਉਸ ਸੰਤ ਨੇ ਜੋ ਜਵਾਬ ਦਿੱਤਾ ਨਾ, ਬੜੇ ਧਿਆਨ ਨਾਲ ਸੁਣਨਾ ਤੁਸੀਂ। ਕਹਿੰਦੇ, ਕਥਾ ਕਰਨਾ ਮੇਰਾ ਸ਼ੌਂਕ ਹੈ, ਮੈਨੂੰ ਸ਼ੌਂਕ ਹੈ ਕਥਾ ਕਰਨ ਦਾ। ਭਾਵੇਂ ਮਨੁੱਖਾਂ ਨੂੰ ਸੁਣਾ ਲਓ ਤੇ ਭਾਵੇਂ ਪੱਥਰਾਂ ਨੂੰ ਸੁਣਾ ਲਓ, ਮੇਰੀ ਕਥਾ ਦੇ ਨਾਲ ਨਾ ਇਹਨਾਂ ਪੱਥਰਾਂ ਨੇ ਬਦਲਣਾ ਤੇ ਨਾ ਇਹਨਾਂ ਮਨੁੱਖਾਂ ਨੇ ਬਦਲਣਾ। ਕਹਿੰਦਾ, ਮੇਰਾ ਸ਼ੌਂਕ ਹੈ ਕਥਾ ਕਰਨੀ, ਮੈਂ ਕਥਾ ਕਰੀ ਜਾਂਦਾ ਵਾਂ, ਮੈਂ ਮਨੁੱਖਾਂ ਦੇ ਵਿੱਚ ਤੇ ਪੱਥਰਾਂ ਦੇ ਵਿੱਚ ਕੋਈ ਫਰਕ ਨਹੀਂ ਸਮਝਦਾ। ਮੇਰੀ ਕਥਾ ਦੇ ਨਾਲ ਨਾ ਇਹਨਾਂ ਪੱਥਰਾਂ ਨੇ ਬਦਲਣਾ ਹੈ, ਨਾ ਇਹਨਾਂ ਮਨੁੱਖਾਂ ਨੇ ਬਦਲਣਾ, ਨਹੀਂ ਬਦਲ ਸਕਦੇ। ਜਿਸ ਬੰਦੇ ਦੇ ਉੱਤੇ ਗੁਰਬਾਣੀ ਦਾ ਕੋਈ ਅਸਰ ਨਾ ਹੋਵੇ, ਕਥਾ ਸੁਣ ਰਹੇ ਹਾਂ, ਕੀਰਤਨ ਸੁਣ ਰਹੇ ਹਾਂ, ਪਾਠ ਕਰਦੇ ਪਏ ਹਾਂ, ਸਿਮਰਨ ਕਰਦੇ ਪਏ ਹਾਂ, ਅਗਰ ਫਿਰ ਵੀ ਉਸ ਮਨੁੱਖ ਦੇ ਉੱਤੇ ਕੋਈ ਅਸਰ ਨਾ ਹੋਵੇ, ਉਹਦੇ ਉੱਤੇ ਠੱਪਾ ਲਾ ਦਿਓ, ਇਹ ਮਨੁੱਖ ਨਹੀਂ ਹੈ, ਇਹ ਪੱਥਰ ਹੈ। ਕਿਉਂ? ਅਸਰ ਕੋਈ ਨਹੀਂ ਹੈ। ਬਹੁਤਾ ਐਸਾ ਦੇਖਣ ਦੇ ਵਿੱਚ ਆਉਂਦਾ ਹੈ, ਮਨੁੱਖ ਪੱਥਰ ਹੀ ਹੈ। ਦੇਖੋ, ਪੱਥਰ ਨਾ ਅੱਗੇ ਵੱਧਦਾ ਤੇ ਨਾ ਪਿੱਛੇ ਜਾਂਦਾ ਹੈ। ਮਨੁੱਖ ਦਾ ਜੀਵਨ ਵੀ ਇਸ ਤਰ੍ਹਾਂ ਹੀ ਹੈ। ਅਸੀਂ ਚਾਲੀ ਸਾਲ ਪਹਿਲੇ ਜਿੱਥੇ ਖੜੇ ਸਾਂ, ਹੁਣ ਵੀ ਖੜੇ ਆ। ਅਗਰ ਕਿਧਰੇ ਗੁਰਬਾਣੀ ਦਾ ਅਸਰ ਹੁੰਦਾ ਤੇ ਯਕੀਨ ਜਾਣੋ ਸਾਨੂੰ ਕਹਿਣਾ ਨਹੀਂ ਸੀ ਪੈਣਾ ਕਿ ਅੰਮ੍ਰਿਤ ਛਕੋ, ਕੇਸਾਂ ਦੀ ਬੇਅਦਬੀ ਨਾ ਕਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਵਿਸ਼ਵਾਸ ਰੱਖੋ, ਬਾਣੀ ਪੜ੍ਹੋ, ਅੰਮ੍ਰਿਤ ਵੇਲੇ ਉੱਠੋ। ਇਹ ਸਭ ਕੁਝ ਸਾਨੂੰ ਕਹਿਣ ਦੀ ਲੋੜ ਨਹੀਂ ਸੀ ਪੈਣੀ। ਪਰ ਲੋਕ ਇੱਕ ਕੰਨ ਤੋਂ ਸੁਣਦੇ ਨੇ, ਦੂਜੇ ਤੋਂ ਬਾਹਰ ਕੱਢ ਦਿੰਦੇ ਨੇ, ਅਸਰ ਹੀ ਕੋਈ ਨਹੀਂ ਹੈ, ਕੋਈ ਅਸਰ ਨਹੀਂ। ਤਾਂ ਫਿਰ ਮਨੁੱਖ ਇੱਕ ਪੱਥਰ ਹੀ ਹੈ ਨਾ। ਕਹਿੰਦਾ।